ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਅੱਜ ਤੀਸਰੇ ਦਿਨ ਬਟਾਲਾ ਦੇ ਐਸਐਸਪੀ ਖੁਦ 100 ਦੇ ਕਰੀਬ ਪੁਲਿਸ ਮੁਲਾਜ਼ਮ ਲੈ ਕੇ ਨਾਲ ਬਟਾਲੇ ਦੇ ਬੱਸ ਸਟੈਂਡ ਪਹੁੰਚਦੇ ਨੇ ਜਿੱਥੇ ਕਿ ਉੱਥੇ ਹਰ ਆਉਣ ਜਾਣ ਵਾਲੇ ਦੁਕਾਨਾਂ ਜਾਂ ਫਿਰ ਫੜੀਆਂ ਲਗਾ ਕੇ ਬੈਠੇ ਵਿਅਕਤੀਆਂ ਦੀ ਚੈਕਿੰਗ ਕੀਤੀ ਜਾਂਦੀ ਹੈ ਦੱਸਦੇ ਕਿ ਮੀਡੀਆ ਨਾਲ ਗੱਲਬਾਤ ਕਰਨ ਐਸਐਸਪੀ ਬਟਾਲਾ ਨੇ ਕਿਹਾ ਕਿ ਪ੍ਰਹਾਰ ਆਪਰੇਸ਼ਨ ਜੋ 2 ਹੈ ਉਸ ਦੇ ਤਹਿਤ ਬਟਾਲਾ ਪੁਲਿਸ ਦੇ 500 ਦੇ ਕਰੀਬ ਜਵਾਨ ਬਟਾਲਾ ਪੁਲਿਸ ਦੇ ਇਸ ਆਪਰੇਸ਼ਨ ਦੇ ਵਿੱਚ ਸ਼ਾਮਲ ਨੇ ਉਨ੍ਹਾਂ ਦੇ ਵੱਲੋਂ ਪਿਛਲੇ 2 ਦਿਨਾਂ ਦੌਰਾਨ ਜਦੋਂ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਇਸ ਤਰ੍ਹਾਂ ਇੱਕ ਗੈਂਗਸਟਰ ਦਾ ਐਨਕਾਊਂਟਰ ਵੀ ਕੀਤਾ ਤੇ ਇਸ ਦੇ ਨਾਲ ਹੀ 80 ਦੇ ਕਰੀਬ ਲੋਕਾਂ ਨੂੰ ਅਰੈਸਟ ਵੀ ਕੀਤਾ ਗਿਆ ਜਿਨ੍ਹਾਂ ਦੇ ਵਿੱਚ ਕਈਆਂ ਤੇ ਤਾਂ ਮਾਮਲੇ ਦਰਜ ਨੇ ਚਤਕਿ ਕਈਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ। ਉਹਨਾਂ ਨੇ ਕਿਹਾ ਕਿ ਆਮ ਲੋਕ ਉਹਨਾਂ ਨੂੰ ਪੂਰਾ ਸਾਥ ਦੇ ਰਹੇ ਨੇ, ਪੂਰਾ ਸਾਥ ਮਿਲ ਰਿਹਾ ਆਮ ਲੋਕਾਂ ਦਾ ਜਿਸ ਦੇ ਨਾਲ ਹੀ ਉਹਨਾਂ ਨੇ ਗਲਤ افਵਾਹਾਂ ਉਡਾਰੇ ਲੋਕਾਂ ਤੇ ਵੀ ਨਕੇਲ ਕਸਿਉ ਨੇ ਕਿਹਾ ਕਿ ਜੇਕਰ ਕਿਸੇ ਵੀ ਵੱਲੋਂ ਅਚਾਹ ਕੁਝ ਕੀਤਾ ਗਿਆ ਗਲਤ ਅਫਵਾਹ ਉਡਾਈ ਗਈ ਉਹਨਾਂ 'ਤੇ ਚੇਤਾਵਨੀ ਦਿੱਤੀ ਗਈ ਤਾਂ ਫਿਰ ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ ਮਾਣਯੋਗ ਡਿਜੀਪੰਜਾਬ ਜਿਹਦੇ ਦਿਸ਼ਾ ਨਿਰਦੇਸ਼ ਹੈ ਜਿਹੜਾ ਆਪਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਅੱਜ ਤੀਜਾ ਦਿਨ ਹੈਗਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਪਹਿਲੇ 2 ਦਿਨ ਦੇ ਵਿੱਚ ਬਟਾਲਾ ਪੁਲਿਸ ਦੀ ਕਾਰਜਕਾਰੀ ਬੜੀ ਅੱਛੀ ਰਹੀ ਹੈ ਅਸੀਂ 150 ਦੇ ਕਰੀਬ ਜਿਹੜੇ ਪਰਸਨ ਸੀਗੇ ਰਾਉਂਡ ਅਪ ਕੀਤੇ ਸੀ ਕਿ ਆਫਟਰ ਵੈਰੀਫਿਕੇਸ਼ਨ ਉਹਦੇ ਵਿੱਚੋਂ 90 ਬੰਦੇ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਗਏ ਆ ਇਹਦੇ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ ਉਹ ਅਰੈਸਟ ਕੀਤੇ ਆ ਜਿਵੇਂ ਕੋਈ ਮਰਡਰ ਦੇ ਦੋਸ਼ੀ ਉਹ ਅਰੈਸਟ ਕੀਤੇ ਸੀਗੇ ਕੋਈ ਸਨੇਚਿੰਗ ਦੇ ਹੋਰ ਦੋਸ਼ੀ ਵੀ ਅਸੀਂ ਅਰੈਸਟ ਕੀਤੇ ਆ ਤੇ ਜਿਹੜਾ ਸਾਡਾ ਇੱਕ ਹੋਰ ਮਹਿਮ ਚੱਲ ਰਹੀ ਹੈ ਯੁੱਧ ਨਸ਼ਾ ਵਰਤ ਉਹਦੇ ਤਹਿਤ ਵੀ ਜਿਹੜੇ 40 ਦੋਸ਼ੀ ਡਰਗ ਡਲੈਂਸ ਜਿਹੜੇ ਹੈਗੇ ਆ ਉਹ ਅਸੀਂ ਅਰੈਸਟ ਕੀਤੇ ਹੈਗੇ ਤੇ ਇਹਦੇ ਵਿੱਚ ਇੱਕ ਡੋਮੀਨੇਸ਼ਨ ਦਾ ਵੀ ਪਾਰਟ ਹੈਗਾ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਬਹੁਤ ਡੋਮੀਨੇਸ਼ਨ ਕਰ ਰਹੇ ਆ ਪਹਿਲਾਂ ਵੀ ਜਿੱਦਾਂ ਤੁਸੀਂ ਦੇਖਿਆ ਸੀ ਕਿ ਕੱਲ ਇਵਨਿੰਗ ਦੇ ਵਿੱਚ ਇੱਕ ਅਸੀਂ ਫਲ ਉਸ ਤਰ੍ਹਾਂ ਦੇ ਫਲੈਗ ਮਾਰਚ ਕੱਢੇ ਜਾ ਰਹੇ ਨੇ ਕਿ ਅੱਜ ਤੀਜਾ ਦਿਨ ਹੈਗਾ ਅਸੀਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 40 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ ਉਹ ਅਸੀਂ ਆਲਰੇਡੀ ਜਿਹੜੇ ਰਾਉਂਡ ਅਪ ਕਰ ਲਿਆ ਹੈ ਤੇ ਆਫਟਰ ਅ ਵੈਰੀਫਿਕੇਸ਼ਨ ਜੋ ਵੀ ਅਰੇਸਟ ਦੀ ਫਿਕਰ ਹੋਏਗੀ ਉਹ ਤੁਹਾਨੂੰ ਅਸੀਂ ਕਨਵੇ ਕਰ ਦਾਂਗੇ ਤੇ ਅੱਜ ਅਸੀਂ ਇੱਥੇ ਬਟਾਲਾ ਦੇ ਬੱਸ ਸਟੈਂਡ ਦੇ ਉੱਤੇ ਖੜੇ ਆ ਤੇ ਮੇਰੇ ਨਾਲ ਕਰੀਬ 100 ਦੀ ਫੋਰਸ ਹੈਗੀ ਹੈ ਜਿਹਦੇ ਨਾਲ ਅਸੀਂ ਪੂਰੀ ਪ੍ਰੋਪਰਲੀ ਥੋਰਲੀ ਬਸਾਂ ਦੀ ਚੈਕਿੰਗ ਕਰ ਰਹੇ ਆਂ ਤੇ ਇਹਦੇ ਨਾਲ-ਨਾਲ ਬਾਕੀ ਸਟੇਜਿੰਗ ਦੇ ਵਿੱਚ ਵੀ ਡੀਐਸਪੀ ਤੇ ਐਸਪੀ ਸਾਹਿਬਾਨ ਜਿਹੜੇ ਹੈਗੇ ਆ ਉਹ ਚੈਕਿੰਗ ਕਰ ਰਹੇ ਅਸੀਂ ਐਸੀ ਆਪਰੇਸ਼ਨਲ ਮਾਰਜਰੇ ਕ੍ਰਿਮੀਨਲ ਮਾਈਂਡਰ ਲੋਕ ਨੇ ਉਹਨਾਂ ਨੂੰ ਕਿੰਨਾ ਕੋ ਡਾਰਜ ਦੇ ਦੋ ਦੇਖੋ ਜੀ ਤੁਸੀਂ ਆਪ ਦੇਖੋ ਕਿ ਅਸੀਂ ਪਿਛਲੇ ਦੋ ਦਿਨਾਂ ਦੇ ਵਿੱਚ 90 ਦੇ ਕਰੀਬ ਦੋਸ਼ੀ ਜਿਹੜੇ ਹੈਗੇ ਆ ਉਹਨੇ ਵੱਖ-ਵੱਖ ਮਕਦਮਿਆਂ ਦੇ ਵਿੱਚ ਵਾਂਟਡ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਤਾਂ ਬਿਲਕੁਲ ਜਿਹੜਾ ਹੈਗਾ ਇਹਨਾਂ ਦੋਸ਼ੀਆਂ ਦੇ ਉੱਤੇ ਜਿਹੜੇ ਮਾੜੇ ਅੰਸਰ ਆ ਕ੍ਰਿਮੀਨਲਸ ਹੈ ਇਹਨਾਂ ਦੇ ਉੱਤੇ ਜਿਹੜਾ ਪੁਲਿਸ ਦਾ ਸਤੰਜਾ ਹੈਗਾ ਉੱਭੜਿਆ ਤੇ ਇਹਦੇ ਨਾਲ ਨਾਲ ਜਿਹੜੀ ਪਬਲਿਕ ਹੈ ਉਹਦੀ ਫੀਡਬੈਕ ਬੜੀ ਪੋਜ਼ਿਟਿਵ ਹੈਗੀ ਹੈ ਮੈਨੂੰ ਕੁਝ ਪਬਲਿਕ ਦੇ ਲੋਕ ਮਿਲੇ ਸੀ ਕੱਲ ਜਦੋਂ ਅਸੀਂ ਕਾਸੋ ਕੀਤਾ ਤੇ ਦਫ਼ਤਰ ਇਹ بار بار ਹੁੰਦੇ ਰਹਿਣੇ ਚਾਹੀਦੇ ਆ ਇਹਦੇ ਨਾਲ ਜਿਹੜਾ ਪਬਲਿਕ ਕੌਨਫੀਡੈਂਸ ਹੈ ਉਹ ਵੀ ਪੁਲਿਸ ਦੇ ਵਿੱਚ ਵਾਧਾ ਹੈ ਇਹ ਐਸਰਪੈਸ਼ਨਲ ਮਾਲ ਜਿਹੜੇ ਲੋਕ ਐਸਾ ਕ੍ਰਾਈਮ ਕਰਦੇ ਨੇ ਜਾਂ ਫਿਰ ਕਿਹਾ ਜਿਵੇਂ ਜਿਹੜੇ ਕ੍ਰਾਈਮ ਹੋ ਰਹੇ ਨੇ ਉਹਨਾਂ ਦੋਸਤਾਂ ਨੇ ਖੇਲ ਕਰ ਸੀ ਜਾ ਕਿ ਬਿਲਕੁਲ ਜੀ ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਇਹ ਇੱਕ ਸਾਡਾ ਪ੍ਰिवेंशन ਦਾ ਵੀ ਪਾਰਟ ਹੈਗਾ ਜਿਹੜੇ ਅਸੀਂ ਦੋਸ਼ੀ ਅਰੈਸਟ ਕੀਤੇ ਆ ਕੁਝ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਉਹਨਾਂ ਨੇ ਅੱਗੇ ਕ੍ਰਾਈਮ ਕਰਨਾ ਸੀਗਾ ਤਾਂ ਉਹਨਾਂ ਦੀ ਪੁੱਛਗਿੱਛ ਹੋਰ ਵਿਅਕਤੀ ਵੀ ਆਏ ਆ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗ੍ਰਿਫਤਾਰ ਹੋਣਗੇ ਤਾਂ ਇਹ ਇੱਕ ਸਿਰਫ ਉਹੀ ਨਹੀਂ ਕਿ ਜਿਹੜੇ ਪਹਿਲਾ ਦੋਸ਼ੀ ਸੀ ਉਹ ਹੀ ਅਸੀਂ ਅਰੈਸਟ ਕੀਤੇ ਆ ਤੇ ਅੱਗੇ ਵਾਲੇ ਕ੍ਰਾਈਮ ਵੀ ਜਿਹੜੇ ਦੇ ਨਾਲ ਪ੍ਰिवेंट ਹੁੰਦੇ ਹੈਗੇ ਤੇ ਮੈਂ ਤੁਹ ਕਿ ਅਰਸਤ ਦੇ ਨਾਲ ਨਾਲ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਬਹੁਤ ਦੋਸ਼ੀਆਂ ਦੇ ਖਿਲਾਫ ਕੀਤਾ ਹੈਗਾ ਤਾਂ ਕਿ ਜਿਹੜਾ ਅੱਗੇ ਤੋਂ ਕ੍ਰਾਈਮ ਹੈ ਉਹ ਵੀ ਤੇ ਕ੍ਰਾਈਮ ਉਹ ਕਿੱਥੇ ਗਿਆ ਲੱਗਦਾ ਆ ਬਿਲਕੁਲ ਜੀ ਤੁਹਾਡੇ ਸਾਹਮਣੇ ਆਇਆਗਾ ਪਿਛਲੇ 2 ਮਹੀਨੇ ਤੋਂ ਬਹੁਤ ਖਟਵਾਸ ਵਾਲਾ ਜਿਹੜੀ ਹੈਗੀ ਆ ਤੇ ਸਿਟੀ ਦੇ ਵਿੱਚ ਹੋਈਆਂ ਹੈਗੀਆਂ ਤੇ ਅਸੀਂ ਮੈਂ ਮੇਰੀ ਸਾਰੀ ਫੋਰਸ ਅਸੀਂ 24x7 ਜਿਹੜੇ ਅਗੇ ਆ ਪੂਰੀ ਤਰ੍ਹਾਂ ਇੱਥੇ ਤਾਨਾਥ ਹੈਗੇ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸੇ ਅਸੀਂ ਇਹਨੂੰ ਮੇਨਟੇਨ ਰੱਖੀਏ ਆਮ ਜਨਤਾ ਦੇ ਬਗਾਇ ਅਸੀਂ ਟੈਕਨੀਕਲ ਨਾਲ ਕਹਿ ਦੇ ਜਨਤਾ ਦੇ ਵਿੱਚ ਵੀ ਸਾਡਾ ਫੋਰਮ ਬਣਦਾ ਬਿਲਕੁਲ ਜੀ ਜਨਤਾਨੋਂ ਨੂੰ ਮੈਂ ਇੱਕ ਨੋਟ ਕਰਨਾ ਚਾਹਾਂਗਾ ਕਿ ਇਹ ਜਿਹੜੀ ਬਿਲਕੁਲ ਰੂਟੀਨ ਚੈਕਿੰਗ ਜੇ ਤੁਸੀਂ ਤੁਹਾਡੀ ਚੈਕਿੰਗ ਕੀਤੀ ਜਾਂਦੀ ਹੈ ਜਾਂ ਸਾਨੂੰ ਪੁਲਿਸ ਨੂੰ ਕੋਆਪਰੇਟ ਕਰੋ ਕੋਈ ਜਿਹੜਾ ਬੇਗੁਨਾ ਹੈ ਜੋ ਜੋ ਉਸਤੇ ਕੋਈ ਸਾਨੂੰ ਨਹੀਂ ਮਿਲਦਾ ਹੈ ਜੋ ਇਲੀਗਲ ਕੋਈ ਚੀਜ਼ ਹੈਗੀ ਹੈ ਤਾਂ ਉਹਦੇ ਨਾਲ ਕੋਈ ਵੀ ਅਸੀਂ ਕਾਰਵਾਈ ਨਹੀਂ ਕਰਾਂਗੇ ਇਹ ਸਿਰਫ ਉਹਨਾਂ ਤੋਂਸ਼ੀਆ ਨਹੀਂ ਹੈਗਾ ਕ੍ਰਿਮिनल 엘ਿਮੈਂਟਸ ਲਈ ਇਹ ਸਾਰੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਜਿਹੜਾ ਕਿ ਕੋਈ ਗੈਰ ਕਾਨੂੰਨੀ ਕੰਮ ਕਰਦੇ